को ਲੋਕਾਂ ਦੇ ਮੌਕੇ ਤੇ ਕੰਮ ਹੋ ਰਿਹਾ ਜੀ ਮੇਰੇ ਕੋਲੇ ਜਿਵੇਂ ਹੁਣ ਬੰਦੇ ਆਏ ਆ ਬਹੁਤ ਸਾਰੇ ਉਹਨਾਂ ਦਾ ਕਿਸੇ ਦਾ ਮਤਲਬ ਪੈਸ਼ਨ ਦੀ ਦਿੱਕਤ ਆ ਕੋਈ ਬੰਦਾ ਕਹਦਾ ਮੈਨੂੰ ਰਾਸ਼ਕ ਕਦੇ ਮਿਲਿਆ ਨਹੀਂ ਜਿਹੜਾ ਐਕਚੁਅਲ ਗਰੀਬ ਹੈ ਉਹ ਉਹ ਨਾ ਕਿਤੇ ਨਾ ਕਿਤੇ ਨੈਟ ਤੋਂ ਬਾਹਰ ਰਹਿ ਜਾਂਦੇ ਆ ਇਹ ਸਰਕਾਰੀ ਦਫ਼ਤਰਾਂ ਦੇ ਚੱਕਰ ਚੱਕਰ ਮਾਰ ਕੇ ਥੱਕ ਜਾਂਦੇ ਆ ਸੋ ਇਹਦਾ ਮਕਸਦ ਇਹ ਆ ਵੀ ਜਿਹੜੇ ਸਰਕਾਰੀ ਦਫ਼ਤਰਾਂ ਦੇ ਵਿੱਚ ਜਿਹਦੀ ਜਗ੍ਹਾ ਦੀ ਨਿਗ੍ਹਾ ਵੀ ਕਰਦਾ ਆ ਆਣ ਜਾਣ ਦਾ ਕੋਈ ਸਾਧਨ ਨਹੀਂ ਉਹਦਾ ਕੰਮ ਕਿੱਦਾਂ ਹੋਊਗਾ ਉਹ ਸੀ ਕਰਾਂਗੇ ਜੀ ਪਿੰਡ ਜਾ ਕੇ ਸੋ ਮੈਨੂੰ ਲੱਗਦਾ ਵੀ ਅਸਲੀ ਬੰਦੇ ਜਿਹੜੇ ਐਕਚੁਅਲ ਬੈਨੀਫੀਸ਼ੀਅਰ ਨੂੰ ਫਾਇਦਾ ਹੋਣਾ ਚਾਹੀਦਾ ਉਹਨਾਂ ਨੂੰ ਫਾਇਦਾ ਹੋ ਰਿਹਾ ਤੇ ਬਹੁਤ ਲੋਡੇਬਲ ਜਿਹੜਾ ਹੈਗਾ ਇੱਕ ਇਨੀਸ਼ੀਏਟਿਵ ਇਹ ਚੰਦਨਾ ਦੀ ਨੌਤੂ ਦੀ ਫਿਲ ਸਗਨ ਰੌਤਾ ਦਾ ਗੱਲ ਗੱਲ ਕਰਕੇ ਟਾਈਮ ਖਰਾਬ ਕਰਨ ਵਾਲੀ ਗੱਲ ਹੈ ਉਹਨੇ ਕਦੇ ਕੋਈ ਚੰਗੀ ਗੱਲ ਕੀਤੀ ਹੈ ਜੇ ਅੱਜ ਤੱਕ ਉਹਨੇ ਹਮੇਸ਼ਾ ਚਾਹੇ ਕੋਈ ਔਰਤਾਂ ਦੀ ਬੇਇੱਜ਼ਤੀ ਕੀਤੀ ਆ ਮਾਹਵਰਗੀਆਂ ਔਰਤਾਂ ਦੀ ਬੇਇੱਜ਼ਤੀ ਕੀਤੀ ਆ ਤੇ ਆਪણા ਦੀ ਬੇਇੱਜ਼ਤੀ ਕੀਤੀ ਆ ਕਿਸਾਨਾਂ ਬਾਰੇ ਬੁਰੇ ਸ਼ਬਦ ਬੋਲਦੀ ਆ ਤੇ ਹੁਣ ਉਹਨੇ ਇੱਕ ਪੂਰੀ ਦੀ ਪੂਰੀ ਜੜੇ ਹੈਗੀ ਆ ਉਹ ਸਿੱਖ ਕਾਮਰੋਂ ਨਰਾਫ ਕਰਦੀ ਆ ਮੈਂ ਉਹਨੂੰ ਬੇਨਤੀ ਕਰਦਾ ਵੀ ਮੇਰੀ ਬੱਚੀ ਵਰਗੀ ਆ ਉਹ ਤੇ ਵਿਵਾਦ ਨੂੰ ਰਹਿਮ ਕਰ ਜਰਾ ਥੋੜੀ ਕੋਈ ਅਕਲ ਦੀ ਗੱਲ ਕਰ ਦੋ ਮੈਂਬਰ ਆਫ ਪਾਰਲੀਮੈਂਟ ਬਣ ਗਿਆ ਨਾ ਉਹਦਾ ਜਿਹੜਾ ਆਚਰਣ ਹੈ ਨਾ ਹੁਣ ਉਹ ਮੈਂਬਰ ਆਫ ਪਾਰਲੀਮੈਂਟ ਵਾਲਾ ਆਪਣੇ ਬੋਲ ਬਾਨੀ ਜਿਹੜੀ ਠੀਕ ਕਰੇ ਆਪਣੇ ਪੰਜਾਬ ਦੀਆਂ ਮਤਲਬ ਪੰਜਾਬ ਦੇ ਹਿੱਸਾ ਸੀ ਕਦੇ ਮਾਤਲਬੀ ਪੰਜਾਬ ਰਾਣਾ ਮਾਤਲਬ ਦੀਆਂ ਇਹੋ ਜਿਹਿਆਂ ਨਹੀਂ ਹੁੰਦੇ ਉਹ ਆਪਣੇ ਬਾਪ ਦੀ ਪਗੜੀ ਦੀ ਇੱਜ਼ਤ ਰੱਖਣ ਵਾਲੀਆਂ ਹੁੰਦੀਆਂ ਉਹ ਜਿਹੇ ਬਣਦੇ ਕੇਂਦਰ ਸਰਕਾਰ ਵੱਲੋਂ ਜੋ ਦਵੰਗਿਆ ਬੈਰ ਕੀਤੇ ਗਏ ਨੇ ਜਿਸ ਤਰ੍ਹਾਂ ਦੇਖਦੇ ਹੋ ਇਹ ਮੇਰੇ ਡਰਾਮਾਡੋਲ ਕਿਤੇ ਹੁਣ ਕੈਂਸਰ ਦੇ ਮਰੀਜ਼ਾਂ ਨੂੰ ਡਰਾਮਾਡੋਲ ਬਹੁਤ ਜੁੜ ਗਿਆ ਦੱਸਦੇ ਨਹੀਂ ਹੱਤਾ ਆਏ ਹੈਗੇ ਜੀ ਇਸ਼ੂਜ਼ ਉਹਦੇ ਚਾਚੀ ਨਾਲ ਜੀ ਮੰਨ ਲਓ ਕੋਈ ਇੱਕ ਮੈਡੀਸਿਨ ਜਿਹੜੀ ਹੈਗੀ ਆ ਰੈਸਟ੍ਰਿਕਟਡ ਹੈ ਉਹ ਅਸੀਂ ਜਿਹੜੇ ਸਾਡੇ ਮਤਲਬ ਉਹਨਾਂ ਦੇ ਸੈਂਟਰ ਹੈਗੇ ਨਾ ਵੀ ਕਹਿੰਦੇ ਨੇ ਵੀ ਰਲਦੇ ਨੇ ਅੱਧਾ ਕੈਂਸਰ ਦੇ ਪੇਸ਼ੈਂਟਸ ਆ ਉਹਨਾਂ ਵਾਸਤੇ ਸਾਡੇ ਕੋਲ ਜਿਹੜੀਆਂ ਦਵਾਈਆਂ ਉਪਲਬਧ ਹੋਣ ਕੋਈ ਰੁਕਤ ਨਹੀਂ ਆ ਜਿਹੜੀ ਕੋਈ ਵੀ ਚੀਜ਼ ਹੁੰਦੀ ਆ ਜਦੋਂ ਮਿਸਿਊਜ਼ ਹੋਣ ਲੱਗ ਜਾਂਦੀ ਆ ਉਹਦਾ ਵੀਊਜ਼ ਹੋਣ ਲੱਗ ਜਾਂਦਾ ਉਹ ਵਿਚੇੜੀ ਕਰ ਲੱਗ ਜਾਂਦਾ ਇਸ ਤਰ੍ਹਾਂ ਕੋਈ ਇੱਕ ਜਿਹੜਾ ਫਸਟ ਕੰਬੀਨੇਸ਼ਨ ਆ ਬਹੁਤ ساری ਰਿਸਰਚ ਚੱਲ ਜੀ ਰਹੀਆਂ ਨੇ ਵੀ ਉਹ ਹਾਰ ਹਫਲ ਹੈ ਉਹ ਨਹੀਂ ਹੋਣੀ ਚਾਹੀਦੀ ਤੇ ਉਹਨਾਂ ਨੂੰ ਇਹ ਇਕੱਲਾ ਕੋਈ ਮਤਲਬ ਸਿਹਤ ਵਿਭਾਗ ਦਾ ਨਹੀਂ ਹੈ ਜਦੇ ਵਿੱਚ ਬਹੁਤ ساری ਰਿਸਰਚ ਹੁੰਦੀ ਹੈ ਇਹਦੇ ਵਿੱਚ WHO ਨੇ ਐਕਚੁਅਲੀ ਮਾਨ ਕੀਤਾ ਹੋਇਆ ਹੈ ਦੋਸਤਾਂ ਕਿ ਇਹਦਾ ਇੱਕ ਸ਼ੌਕੜ ਹੈ ਇਹਦਾ ਬੰਦਾ ਉਹ ਸਾਰਾ ਪਸ਼ੌਕਰ ਸਾਰਾ ਦੇਖ ਕੇ ਉਹਦੀ ਮਤਲਬ ਪਰਿਵਾਰੀ ਬੈਲੇ ਰੀਜਨ ਜਿਹੜੇ ਕਿ ਇੰਟਰਨੈਸ਼ਨਲ ਲੈਵਲ ਤੇ ਬੈਡ ਆ ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਇੰਟਰਨੈਸ਼ਨਲ ਤੇ ਬੈਡ ਆ ਪਰ ਸਾਡੇ ਅਜੇ ਵੀ ਹੈ ਰਾਜਵੰਦ ਸਾਹਿਬ ਦਾ ਬਿਆਨ ਆਇਆ ਕਿ ਪੰਜਾਬ ਦਾ ਪਾਣੀ ਦੂਸ਼ਿਤ ਹੋ ਰਿਹਾ ਕਿ ਕਿਸੇ ਸ਼ਨਾ ਨਹੀਂ ਵੀ ਨਾ ਕੋਈ ਜੀ ਤਾ ਪੰਜਾਬ ਦੇ ਘਰ ਘਰ ਦੇ ਵਿੱਚ ਕੈਂਸਰ ਹੋਵੇਗਾ ਇਸ ਤਰ੍ਹਾਂ ਦੇਖੋ ਮੈਂ ਤੁਹਾਡੇ ਸਾਹਮਣੇ ਜੰਦਾ ਮੈਂ ਗੱਲਬਾਤ ਕੀਤੀ ਆ ਨਾ ਜੀ ਕਿ ਜਿਹੜਾ ਬਾਰਿਸ਼ ਦਾ ਪਾਣੀ ਆ ਉਹਨੂੰ ਆਪਾਂ ਕਰਕੇ ਫਿਰ ਨਾਲੇ ਛਪੜਾਂ ਦਾ ਪਾਣੀ ਆ ਉਹਨੂੰ ਸਾਫ਼ ਕਰ ਜੀ ਆਪਾਂ ਨੂੰ ਸ਼ੁਰੂਆਤ ਕਰਨੀ ਪੈਗੀ ਉਦੋਂ ਨੇ ਵੀ ਆਪਣੇ ਦਰਿਆ ਆ ਇਹ ਇਹ ਗੱਲ ਵੈਸੇ ਤਾਂ ਬਹੁਤ ਪੁਰਾਣੀਆਂ ਹੋਣ ਨਹੀਂ ਹੋਈਆਂ ਜਿਹੜਾ ਦਰਿਆ ਹੈਗਾ ਸਭ ਤੋਂ ਵੱਡਾ ਦਰਿਆ ਹੈ ਇਟਸ ਅ ਗੈਟ ਰਿਵ ਪਹਿਲਾਂ ਤੁਹਾਨੂੰ ਪਤਾ ਹੋਣਾ ਵੀ ਉਹਦੇ ਵਿੱਚ ਮੱਛੀਆਂ ਹੁੰਦੀਆਂ ਸੀ ਬਹੁਤ ਕਿੰਨੀ ਤਰ੍ਹਾਂ ਦੇ ਜੀਵ ਜੰਤੂ ਹੁੰਦੇ ਸੀ ਜਿੰਨੀ ਲਾਈਫ ਜਿਹੜੀ ਹੈਗੀ ਆ ਉਹ ਸ਼ਮੀਨ ਦੇ ਉੱਪਰ ਹੈ ਉਦੋਂ ਜ਼ਿਆਦਾ ਪਾਣੀਆਂ 'ਚ ਹੁੰਦੀ ਸੀ ਦਰਿਆਵਾਂ 'ਚ ਹੁੰਦੀ ਸੀ ਸਮੁੰਦਰਾਂ 'ਚ ਹੁੰਦੀ ਸੀ ਉਦੋਂ ਜ਼ਿਆਦਾ ਜ਼ਮੀਨ ਦੇ ਥੱਲੇ ਹੁੰਦੀ ਸੀ ਜਿਹੜੇ ਕਿ ਜਿਹੜੇ ਸੂਖਸ਼ਮ ਜਿਹੜੇ ਜੀਵ ਆ ਜਿਹੜੇ ਨਜ਼ਰ ਨਹੀਂ ਆਉਂਦੇ ਆ ਅਦ੍ਰਿਸ਼ ਜੀਵਨ ਉਸੇ ਕਹਾਣਿਆ ਉਹ ਧਰਤੀ ਦੇ ਨੀਚੇ ਵੀ ਸੀ ਇਹ ਕੁਦਰਤ ਦਾ ਜਿਹੜਾ ਸੱਜੜਾ ਸੀਗਾ ਨਾ ਜਿਹੜਾ ਬਿਹਾਰੀ ਕੁਦਰਤ ਵਸਿਆ ਤੇ ਰਾਂਤਨਾ ਜਾਏ ਲਖਿਆ ਤੇ ਬੁਰਾ ਨੇ ਉਹ ਤਾਂ ਦੱਸਤਾ ਸੀਗਾ ਬਟ ਜਿਹੜਾ ਇਨਸਾਨ ਦਾ ਕਿਤੇ ਨਾ ਕਿਤੇ ਕੁਝ ਵੀ ਮਾਲੋ ਕੈਮੀਕਲ ਫਰਟੀਲਾਈਜ਼ਰ ਸੈਕਟਸਾਈਡਸ ਪੈਸਟਿਸਾਈਡ ਉਹਨਾਂ ਡੱਡੂ ਗੰਡੋਏ ਇਲਾ ਬਹੁਤ ਕੁਝ ਮਾਰ ਜਾਇਆ ਉਹਨਾਂ ਕਿਤਿਆਂ ਤੇ ਇਹ ਸ਼ਾਇਦ ਦੀਆਂ ਮੱਖੀਆਂ ਸੋ ਇਹ ਜਿਹੜੀ ਉਹ ਕਹਿੰਦੇ ਆ ਖਾਲੀ ਪਾਣੀ ਦੀ ਪ੍ਰੋਚ ਨਹੀਂ ਹੋ ਰਹੀ ਏਅਰ ਟਾਕਸਿਸਿਟੀ ਵੀ ਹੋ ਰਹੀ ਆ ਸੋਇਲ ਟਾਕਸਿਸਿਟੀ ਵੀ ਹੋ ਰਹੀ ਆ ਇਹ ਬਹੁਤ ਇੰਪੋਰਟੈਂਟ ਮੁੱਦੇ ਆ ਜੀ ਮੈਂ ਤਾਂ ਇੱਕ ਡਾਕਟਰਾਂ ਦੇ ਨਾਤੇ ਮੈਂ ਸਾਰਿਆਂ ਦੇ ਉੱਤੇ ਆਪਣਾ ਜਿੰਨਾ ਮੇਰਾ ਯੋਗਦਾਨ ਹੈ ਉਹ ਵੀ ਕਰਨਾ ਬੜੀ ਕੋਸ਼ਿਸ਼ ਆ ਕਿ ਕੁਦਰਤੀ ਖੇਤੀ ਕੀਤੀ ਜਾਵੇ ਪਰ ਬਾਰਸ਼ ਦੇ ਪਾਣੀ ਨੂੰ ਸਾਫ਼ ਸੰਭਾਲ ਕੀਤਾ ਜਾਵੇ ਜਿਹੜਾ ਚਾਹੇ ਸਾਡਾ ਪਿੰਡ ਦਾ ਪਾਣੀ ਆ ਫੈਕਟਰੀ ਦਾ ਪਾਣੀ ਆ ਉਹਨੂੰ ਆਪਾਂ ਸੜਕਾਂ ਬਣਾਉਣ ਲਈ ਸਾਫ਼ ਕਰਕੇ ਜਾਂ ਹੋਰ ਦੂਜੇ ਕੰਮਾਂ ਲਈ ਜਿਹੜੇ ਨੌਨ ਐਗਰੀਕਲਚਰ ਵਾਸਤੇ ਯੂਜ਼ ਕਰ ਸਕਦਾ ਜਿਹੜੇ ਇੰਡਸਟਰੀ ਵਾਸਤੇ ਜਿਹੜਾ ਜਾਂ ਉਹਦੇ ਵਾਸਤੇ ਯੂਜ਼ ਕੀਤਾ ਜਾ ਸਕਦਾ ਸੋ ਇਹ ਸਾਰਾ ਕੁਝ ਕ੍ਰੀਏਟਿਵ ਰੀਵਲ ਵੀ ਕਰ ਰਹੇ ਆ ਜੀ ਆਪਾਂ ਡਿਜੀਟਲ ਲੈਵਲ ਤੇ ਵੀ ਮੈਂ ਇਸ ਤੌਰ ਸੇਤ ਬਤੌਰ ਸਿਹਤ ਬਧਿਵਾ ਜਨਾ ਕੰਟਰੀਬਿਊਟ ਕਰ ਸਕਦਾ ਤੇ ਮੈਂ ਆਪਣਾ ਮੋਟੇ ਨਾਲ ਛੱਡ ਗਿਆ ਆਪਾਂ ਉਧਰ ਨੂੰ ਜਾਣਾ ਪਏਗਾ ਚਾਰ ਸੀਟਾਂ ਦੇ ਜਿੰਨੀ ਚੋਣ ਹੋ ਗਿਆ ਸਕੂਲ ਬਾਦ ਬਦਲਾ ਦਲਾਲਾਵਾ ਚ ਮੀਟਿੰਗਾਂ ਤੇ ਮੀਟਿੰਗਾਂ ਕਰਦੇ ਦੇਖੋ ਸਾਰੀਆਂ ਪਾਰਟੀਆਂ ਕੋਸ਼ਿਸ਼ ਕਰ ਲਈਆਂ ਨੇ ਅਸੀਂ ਉਹਨਾਂ ਦਾ ਪਿੰਡ ਵਿੱਚ ਸਵਾਗਤ ਕਰਾਂਗੇ ਉਹ ਦੰਗਲ ਉੱਥੇ ਕਰਾਂਗੇ